ਪੰਜਾਬ ਦੇ ਵਿੱਚ ਇਸ ਵੇਲੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਬਿਗਲ ਵੱਜ ਚੁੱਕਾ ਹੈ। ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਉਮੀਦਵਾਰ ਵੀ ਮੈਦਾਨ ਦੇ ਵਿੱਚ ਉਤਾਰੇ ਜਾ ਰਹੇ ਨੇ। ਅੱਜ ਸਾਡੇ ਨਾਲ ਮੌਜੂਦ ਨੇ ਵਿਕਰਾਂਤ ਜੀ, ਜਿਨ੍ਹਾਂ ਨੂੰ ਬਲਾਕ ਸੰਮਤੀ ਚੋਣਾਂ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਇੰਚਾਰਜ ਲਗਾਇਆ ਗਿਆ। ਗੱਲਬਾਤ ਕਰਦੇ ਹਾਂ।
ਅ, ਸਭ ਤੋਂ ਪਹਿਲਾਂ ਤਾਂ ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ। ਤੇ ਹਾਂ, ਮੈਨੂੰ ਅ, ਜ਼ਿਲ੍ਹਾ ਪ੍ਰੀਸ਼ਦ ਤੇ ਆਪਣਾ ਬਲਾਕ ਸੰਮਤੀ ਦਾ ਜਿਹੜਾ ਆ ਚੋਣ ਇੰਚਾਰਜ ਲਗਾਇਆ ਗਿਆ ਆ। ਮੈਂ ਆਪਣੇ ਐਮਐਲਏ ਕਰਮਵੀਰ ਘੁੰਮਣ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜਾ ਉਹਨਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ।
ਵਿਕਰਾਂਤ ਜੀ, ਵੱਡੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਹੈ ਚੋਣਾਂ ਨੂੰ ਲੈ ਕੇ, ਕਿਸ ਤਰ੍ਹਾਂ ਦਾ ਤੁਸੀਂ ਭਰੋਸਾ ਦਿਓਗੇ ਪਾਰਟੀ ਨੂੰ?
ਅ, ਦੇਖੋ ਜੀ, ਹਰ ਇੱਕ ਇਲੈਕਸ਼ਨ ਇੱਕ ਬਹੁਤ ਵੱਡਾ ਚੈਲੰਜ ਹੈ। ਸਾਰੇ ਇਲੈਕਸ਼ਨ ਚੈਲੰਜ ਹੀ ਹੁੰਦਾ ਹੈ, ਚਾਹੇ ਉਹ ਐਮਐਲਏ ਦਾ ਇਲੈਕਸ਼ਨ ਹੈ, ਚਾਹੇ ਉਹ ਐਮਸੀਆਂ ਦਾ ਇਲੈਕਸ਼ਨ ਹੈ, ਚਾਹੇ ਉਹ ਬਲਾਕ ਸੰਮਤੀ ਦਾ ਜਾਂ ਜ਼ਿਲ੍ਹਾ ਪ੍ਰੀਸ਼ਦ ਦਾ ਹੈ। ਹਰ ਇੱਕ ਇਲੈਕਸ਼ਨ ਇੱਕ ਬਹੁਤ ਵੱਡਾ ਚੈਲੰਜ ਹੈ ਤੇ ਅਸੀਂ ਇਸ ਚੈਲੰਜ ਨੂੰ ਅਸੈਪਟ ਕਰਦੇ ਹਾਂ।
Hello
ਇਸ ਚੈਲੰਜ ਲਈ ਪੂਰੀ ਮਿਹਨਤ ਕਰਾਂਗੇ ਔਰ ਲੋਕਾਂ 'ਚ ਜਿਹੜੇ ਆਪਣੇ ਕੰਮ ਕੀਤੇ ਆ, ਜਿਹੜੇ ਪੌਣੇ ਚਾਰ ਸਾਲ 'ਚ ਆਪਾਂ ਕੰਮ ਕੀਤੇ ਆ, ਉਹ ਕੰਮ ਲੈ ਕੇ ਜਾਵਾਂਗੇ।
hello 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 मैं करता हूँ थोड़ी देर थोड़ी देर में करता हूँ, रुको पाँच मिनट में कॉल।
ਚਾਹੇ ਉਹ ਹੈਲਥ ਰਿਲੇਟਡ ਹੋਵੇ, ਚਾਹੇ ਉਹ ਬਿਜਲੀ ਰਿਲੇਟਡ ਹੋਵੇ, ਚਾਹੇ ਉਹ ਪਾਣੀ ਰਿਲੇਟਡ ਹੋਵੇ, ਚਾਹੇ ਉਹ ਸਪੋਰਟਸ ਰਿਲੇਟਡ ਹੋਵੇ, ਅਸੀਂ ਹਰ ਕੰਮ ਜਿਹੜਾ ਪਬਲਿਕ ਤੱਕ ਲੈ ਕੇ ਜਾਵਾਂਗੇ।
पाँच मिनट में करता हूँ।
ਕਿਉਂਕਿ ਜਦੋਂ ਗਰਾਊਂਡ ਲੈਵਲ ਤੇ ਤੁਸੀਂ ਵਰਕ ਕੀਤਾ ਹੁੰਦਾ ਹੈ, ਉਦੋਂ ਤੁਹਾਨੂੰ ਪਬਲਿਕ ਨੂੰ ਬਹੁਤਾ ਦੱਸਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਲੋਕਾਂ ਨੂੰ ਵੀ ਦਿਖਦਾ ਹੈ ਕੰਮ ਯਾਰ ਜੋ ਕੀਤਾ ਆ। ਬਾਕੀ ਐਮਐਲਏ ਸਾਹਿਬ ਨੇ ਅ, ਬਹੁਤ ਹੀ ਜ਼ਿਆਦਾ ਜਿਹੜਾ ਆ ਇੱਕ ਜਿਹੜਾ ਪਹਿਲਾਂ ਇੱਥੇ ਡਰ ਦਾ ਮਾਹੌਲ ਹੁੰਦਾ ਸੀਗਾ, ਔਰ ਸਹੀ ਮਾਇਨੇ ਵਿੱਚ ਉਹਨਾਂ ਨੇ ਸਾਬਤ ਕੀਤਾ ਕਿ ਵਾਕਈ ਹੀ ਆਮ ਆਦਮੀ ਜਿਹੜਾ ਆਮ ਆਦਮੀ ਦਾ ਜਿਹੜਾ ਐਮਐਲਏ ਆ, ਉਹ ਕਰਮਵੀਰ ਘੁੰਮਣ ਹੈ, ਔਰ ਐਮਐਲਏ ਵਾਲੀ ਕੋਈ ਗੱਲ ਹੀ ਹੈ ਨਹੀਂ ਉਹਨਾਂ 'ਚ।
ਵਿਕਰਾਂਤ ਜੀ, ਇਸ ਵਾਰ ਆਮ ਆਦਮੀ ਪਾਰਟੀ ਪਹਿਲੀ ਵਾਰ ਇਲੈਕਸ਼ਨ ਲੜ ਰਹੀ ਔਰ ਇਸ ਵਾਰ ਮਹਿਲਾਵਾਂ ਨੂੰ ਪੰਜਾਹ ਪਰਸੈਂਟ ਜਿਹੜਾ ਕੋਟਾ ਰੱਖਿਆ ਗਿਆ ਮਹਿਲਾਵਾਂ ਵਾਸਤੇ, ਨਵੇਂ ਚਿਹਰੇ ਸਾਹਮਣੇ ਲਿਆਂਦੇ ਨੇ, ਕਿਵੇਂ ਦੇਖਦੇ ਹੋ?
ਹਾਂਜੀ, ਅ, ਇਹ ਬਹੁਤ ਵਧੀਆ ਫੈਸਲਾ ਪੰਜਾਬ ਸਰਕਾਰ ਦਾ। ਤੇ ਮੈਂ ਸਿਰਫ ਇੰਨੀ ਗੱਲ ਕਹੂੰਗਾ ਕਿ ਜਿਹੜੇ ਸਾਡੇ ਕੈਂਡੀਡੇਟ ਲੜ ਰਹੇ ਆ, ਔਰ ਸਾਰੇ ਕੈਂਡੀਡੇਟ ਜਿਹੜੇ ਆ ਬਹੁਤ ਵਧੀਆ ਆ, ਔਰ ਮਿਹਨਤ ਕਰਨ ਵਾਲੇ ਆ, ਔਰ ਲੋਕਾਂ 'ਚ ਵਿਚਰਨ ਵਾਲੇ ਆ, ਔਰ ਲੋਕਾਂ ਦੇ ਦੁੱਖ ਸੁੱਖ 'ਚ ਖੜਨ ਵਾਲੇ ਆ। ਤੇ ਮੈਂ ਕਿਉਂਕਿ ਸਿੱ- ਅ, ਸਿੱਧੀ ਗੱਲ ਆ, ਜਿਹੜਾ ਜੇ ਟੀਮ ਦਾ ਕੈਪਟਨ ਵਧੀਆ ਹੈ ਤਾਂ ਆਟੋਮੈਟਿਕਲੀ ਉਹਦੀ ਟੀਮ ਵੀ ਵਧੀਆ ਹੈ। ਸਾਡਾ ਕੈਪਟਨ ਜਿਹੜੇ ਆ ਸਾਡੇ ਕਰਮਵੀਰ ਘੁੰਮਣ ਜੀ ਬਹੁਤ ਵਧੀਆ ਆ, ਔਰ ਬਹੁਤ ਗਰਾਊਂਡ ਲੈਵਲ ਤੇ ਮਿਹਨਤ ਕਰਦੇ ਆ, ਔਰ ਕਿਸੇ ਨੂੰ ਆਮ ਹਰ ਇੱਕ ਪਬਲਿਕ ਨੂੰ ਪਤਾ ਹੈ। ਤੇ ਇਸ ਕਰਕੇ ਸਾਡੇ ਕੈਂਡੀਡੇਟਸ ਜਿਹੜੇ ਕੈਂਡੀਡੇਟ ਵੀ ਜਿਹੜੇ ਦੌੜ ਦੌੜ ਕੇ ਕੰਮ ਕਰਨ ਵਾਲੇ ਆ, ਔਰ ਪਿੰਡਾਂ ਦੇ ਵਿੱਚ ਜੋ ਜੋ ਕੰਮ ਹੋਣ ਵਾਲੇ ਆ, ਚਾਹੇ ਉਹ ਆਮ ਆਦਮੀ ਕਲੀਨਿਕ ਹੈ, ਚਾਹੇ ਉਹ ਸਮਾਰਟ ਲਾਇਬ੍ਰੇਰੀਆਂ ਬਣ ਰਹੀਆਂ ਆ, ਚਾਹੇ ਉਹ ਖੇਡ ਪਾਰਕ ਬਣ ਰਹੇ ਆ। ਔਰ ਮੈਨੂੰ ਨਹੀਂ ਲੱਗਦਾ ਕਿ ਅ, ਦਸੂਹਾ ਕਨਸਟੀਚੁਐਂਸੀ ਕੀ ਪੂਰੇ ਪੰਜਾਬ ਦੀ ਹਿਸਟਰੀ ਦੇ ਵਿੱਚ ਇੰਨੇ ਖੇਡ ਪਾਰਕ ਜਿਹੜੇ ਆ ਵੱਡੇ ਸਤਰ ਤੇ ਜਿਹੜੇ ਬਣ ਰਹੇ ਆ। ਔਰ ਖੁਦ ਬ ਖੁਦ ਤੁਸੀਂ ਜਨਵਰੀ ਫਰਵਰੀ ਤੱਕ ਤੁਸੀਂ ਆਪ ਦੇਖਣਾ ਕਿ ਇੰਨੇ ਜ਼ਿਆਦਾ ਗਰਾਊਂਡਸ, ਇੰਨੇ ਜ਼ਿਆਦਾ ਸਟੇਡੀਅਮ ਤਿਆਰ ਹੋ ਗਏ ਆ, ਔਰ ਇਹ ਮੇਰੇ ਹਿਸਾਬ ਨਾਲ ਇੱਕ ਬਹੁਤ ਵੱਡੀ ਅਚੀਵਮੈਂਟ ਹੈ।
ਵਿਕਰਾਂਤ ਜੀ, ਅਕਸਰ ਤੋਂ ਬਲਾਕ ਸੰਮਤੀ ਮੈਂਬਰ ਬਣਦੇ ਸੀ, ਲੋਕਾਂ ਦੇ ਵਿਚਰਦੇ ਨਹੀਂ ਸੀ, ਲੋਕਾਂ ਦੇ ਦਿਲਾਂ ਵਿੱਚ ਵਹਿਮ ਹੈ ਰਹਿੰਦਾ ਸੀਗਾ ਵੀ ਇਹਦੇ ਚੰਗਾ ਸਰਪੰਚ ਬਣਨਾ ਚੰਗਾ, ਕਿਉਂਕਿ ਬਲਾਕ ਸੰਮਤੀ ਦੇ ਮੈਂਬਰਾਂ ਨੂੰ ਅਹ, ਲੋਕਾਂ ਦੀ ਧਾਰਨਾ ਇਸ ਤਰ੍ਹਾਂ ਬਣੀ ਹੋਈ ਸੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਕਿ ਲੋਕੀ ਸਰਪੰਚ ਬਣਨਾ ਜ਼ਿਆਦਾ ਪਸੰਦ ਕਰਦੇ ਆ, ਕਿਉਂਕਿ ਬਲਾਕ ਸੰਮਤੀ ਮੈਂਬਰ ਦੀ ਇਹਨਾਂ ਨੇ ਇੰਪੋਰਟੈਂਸ ਹੀ ਖਤਮ ਕਰਤੀ ਹੈ। ਲੋਕੀ ਮਤਲਬ ਇਹ ਸੋਚਦੇ ਆ ਕਿ block Samiti member is a dummy, but ਅਸੀਂ ਇਹ ਸਾਬਤ ਕਰਕੇ ਦਿਖਾਵਾਂਗੇ। ਸਾਡੀ ਅਗਰ ਜਿਹੜੀ ਹੈ ਆਪਣੀ ਦਸੂਹੇ ਦੀ, ਹਲਕਾ ਦਸੂਹੇ ਦੀ ਜਿਹੜੀ ਆਮ ਜਨਤਾ ਹੈ, ਜੇ ਉਹ ਸਾਡਾ ਸਾਥ ਦਿੰਦੀ ਹੈ ਤਾਂ ਅਸੀਂ ਪੂਰੇ ਮਤਲਬ ਵਧੀਆ ਤਰੀਕੇ ਨਾਲ ਕੰਮ ਕਰਾਂਗੇ ਔਰ ਬਲਾਕ ਸੰਮਤੀ ਜਿਹੜੇ ਮੈਂਬਰ ਹੈਗੇ ਆ, ਉਹ ਸਹੀ ਮਾਇਨੇ 'ਚ ਦੱਸਾਂਗੇ ਕਿ ਹਾਂ, ਇਹ ਬਲਾਕ ਸੰਮਤੀ ਮੈਂਬਰ ਹੈ ਔਰ ਉਹਨਾਂ ਦੇ ਕੰਮ ਕੀ ਹੈ। ਇਹ ਲੋਕਾਂ 'ਚ ਜਿਹੜਾ ਹੈ, ਨਹੀਂ ਤਾਂ ਆਮ ਤੌਰ ਤੇ ਲੋਕਾਂ ਨੂੰ ਪਤਾ ਹੀ ਹੈ ਨਹੀਂ ਹੈ। ਅਸੀਂ ਪਿੰਡਾਂ 'ਚ ਵੀ ਜਾਂਦੇ ਸੀਗੇ, ਚਾਹੇ ਐਮਐਲਏ ਸਾਹਿਬ ਮੀਟਿੰਗ ਮੀਟਿੰਗਸ ਵੀ ਕਰਦੇ ਆ ਜਾਂ ਪਿੰਡਾਂ 'ਚ ਜਾਂਦੇ ਆ, ਤਾਂ ਜਦੋਂ ਅਸੀਂ ਬਲਾਕ ਸੰਮਤੀ ਮੈਂਬਰ ਦਾ ਨਾਂ ਪੁੱਛਦੇ ਸੀ, ਉਹ ਲੋਕਾਂ ਨੂੰ ਪਤਾ ਹੀ ਨਹੀਂ ਸੀ ਕੌਣ ਆ ਬਲਾਕ ਸੰਮਤੀ ਮੈਂਬਰ, ਕਿਉਂਕਿ ਉਹ ਇੱਕ ਤਾਂ ਉਹਨਾਂ ਦੀ ਇੰਪੋਰਟੈਂਸ ਖਤਮ ਕਰਤੀ, ਇੱਕ ਉਹ ਖੁਦ ਹੀ ਕੰਮ ਕਰਨ ਵਾਲੇ ਨਹੀਂ ਸੀਗੇ। ਤੇ ਇਸ ਕਰਕੇ ਅਸੀਂ ਤੁਹਾਨੂੰ ਉਹਦੇ ਜਿਹੜਾ ਆ ਸਹੀ ਜਿਹੜਾ ਅਰਥ ਜਿਹੜਾ ਤੁਹਾਨੂੰ ਅਸੀਂ ਦੱਸਾਂਗੇ ਕਿ ਬਲਾਕ ਸੰਮਤੀ ਮੈਂਬਰ ਦਾ ਕੰਮ ਕੀ ਹੁੰਦਾ ਹੈ ਔਰ ਬਲਾਕ ਸੰਮਤੀ ਮੈਂਬਰ ਕੀ ਕੀ ਕਰ ਸਕਦਾ ਹੈ।
ਹੁਣ ਤਿਆਰੀਆਂ ਕਿਸ ਦੀ ਚੱਲ ਰਹੀਆਂ ਨੇ?
ਤਿਆਰੀਆਂ ਇੱਦਾਂ ਹੈ ਜੀ, ਪਹਿਲਾਂ ਤਾਂ ਇੱਕ ਦਸੰਬਰ ਤੋਂ ਲੈ ਕੇ ਚਾਰ ਦਸੰਬਰ ਤੱਕ ਨੋਮੀਨੇਸ਼ਨ ਆਪਾਂ ਭਰਾਂਗੇ ਕੈਂਡੀਡੇਟਸ ਦੇ, ਤੇ ਉਸ ਤੋਂ ਬਾਅਦ ਜਿਹੜੀ ਹੈ ਸਾਡੀ ਜਿਹੜੀ ਜਦੋਂ ਚੋਣ ਨਿਸ਼ਾਨ ਮਿਲ ਜਾਣਗੇ, ਉਸ ਤੋਂ ਬਾਅਦ ਜਿਹੜੀ ਹੈ ਆਪਣੀ ਕਾਰਵਾਈ ਜਿਹੜੀ ਹੈ ਚੁਣਾਵ ਦੀ ਸ਼ੁਰੂ ਕਰਾਂਗੇ। ਡੋਰ ਟੂ ਡੋਰ ਲੋਕਾਂ ਜਾਵਾਂਗੇ, ਲੋਕਾਂ ਜਿਹੜੇ ਕੰਮ ਕਰ ਕਰ ਚੁੱਕੇ ਆ ਔਰ ਜਿਹੜੇ ਕਰਨ ਵਾਲੇ ਰਹਿ ਗਏ ਆ, ਉਹ ਵੀ ਆਪਾਂ ਦੱਸਾਂਗੇ। ਔਰ ਆਮ ਤੌਰ ਤੇ ਲੋਕਾਂ ਨੂੰ ਪਤਾ ਵੀ ਹੈ ਕਿ ਅਸੀਂ ਕੰਮ ਕਰਦੇ ਪਏ ਹਾਂ ਤੇ ਵਧੀਆ ਤਰੀਕੇ ਨਾਲ ਜੋ ਜੋ ਅਸੀਂ ਜਿਸ ਜਿਸ ਫੀਲਡ 'ਚ ਕੰਮ ਕਰਦੇ ਪਏ ਹਾਂ।
ਵਿਕਰਾਂਤ ਜੀ, ਅੱਗੇ ਦੋ ਪਾਰਟੀਆਂ ਇਲੈਕਸ਼ਨ ਲੜਦੀਆਂ ਸੀ, ਹੁਣ ਤੀਸਰੀ ਪਾਰਟੀ ਵੀ ਮੈਦਾਨ ਵਿੱਚ ਆਈ ਹੈ, ਕਿਵੇਂ ਦੇਖਦੇ ਹੋ ਮੁਕਾਬਲਾ?
ਦੇਖੋ ਜੀ, ਮੁਕਾਬਲਾ ਤਾਂ ਹੈਗਾ ਹੀ ਆ, ਆਪਾਂ ਇਹ ਨਹੀਂ ਕਹਿ ਸਕਦੇ ਕਿ ਮੁਕਾਬਲਾ ਨਹੀਂ ਹੈ। ਹਰ ਇੱਕ ਪਾਰਟੀ ਨੇ ਆਪਣਾ ਆਪਣਾ ਜ਼ੋਰ ਲਾਉਣਾ, ਅਸੀਂ ਆਪਣਾ ਮੈਨੀਫੈਸਟੋ ਲੈ ਕੇ ਜਾਵਾਂਗੇ, ਅਸੀਂ ਜੋ ਜੋ ਕੀਤਾ ਹੈ ਤੇ ਅਸੀਂ ਪਬਲਿਕ ਨੂੰ ਦੱਸਾਂਗੇ ਕਿ ਹਾਂ, ਇਹ ਕੀਤਾ, ਜੋ ਜੋ ਅਸੀਂ ਕੀਤਾ ਉਹ ਪਬਲਿਕ 'ਚ ਲੈ ਕੇ ਜਾਵਾਂਗੇ। ਬਾਕੀ ਬਾਕੀ ਆਪਣੀਆਂ ਪਾਰਟੀਆਂ ਆਪਣਾ ਪ੍ਰੋਗਰਾਮ ਲੈ ਕੇ ਜਾਣਗੀਆਂ ਤੇ ਬਾਕੀ ਐਂਡ ਦੇ ਵਿੱਚ ਦੇਖੋ, ਜਿਹੜਾ ਬੰਦਾ ਮਿਹਨਤ ਵੱਧ ਕਰੇਗਾ ਔਰ ਲੋਕਾਂ ਦੇ ਕੰਮ ਜ਼ਿਆਦਾ ਕਰਾਏਗਾ ਤਾਂ end of the day I think ਉਹੀ ਜਿੱਤੂਗਾ।
ਵਿਕਰਾਂਤ ਜੀ, ਹੁਣ ਉਹ ਕਿਹੜੇ ਲ- ਮਤਲਬ ਕਿ ਕੰਮ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਜੋ ਇਸ ਅ, ਸੋਚ ਕੇ ਲੋਕ ਵੋਟ ਪਾਉਣਗੇ ਇਸ ਵਾਰ?
ਜੀ ਬਿਲਕੁਲ, ਚਾਹੇ ਤੁਸੀਂ ਤਿੰਨ ਸੌ ਯੂਨਿਟ ਬਿਜਲੀ ਦੇ ਲੈ ਲਓ, ਸਭ ਤੋਂ ਵੱਡੀ ਜਿਹੜੀ ਹੈ ਆਮ ਜਿਹੜੀ ਬੰਦੇ ਨੂੰ ਸਹੂਲਤ ਮਿਲੀ ਹੈ। ਆਪਣੇ ਖੇਡ ਮੈਦਾਨ ਦੇਖ ਲਓ ਆਪਣੇ ਬਣ ਰਹੇ ਆ, ਮੁਹੱਲਾ ਕਲੀਨਿਕ ਬਣ ਕਾਫੀ ਬਣ ਗਏ ਆ, ਬਣਨ ਵਾਲੇ ਆ, ਚਾਹੇ ਸਮਾਰਟ ਲਾਇਬ੍ਰੇਰੀਆਂ ਲੈ ਲਓ, ਠੀਕ ਹੈ ਜੀ, ਪਿੰਡਾਂ ਦੇ ਵਿੱਚ ਮਤਲਬ ਹਰੇਕ ਤਰੀਕੇ ਨਾਲ ਜਿਹੜਾ ਆ ਕੰਮ ਹੋ ਰਹੇ ਆ ਔਰ ਜਿਹੜੇ ਕੰਮ ਕਦੀ ਨਹੀਂ ਹੋਏ ਸੀਗੇ ਉਹ ਹੁਣ ਜਿਹੜੇ ਆ ਹੋ ਰਹੇ ਆ। ਸਭ ਤੋਂ ਪਹਿਲਾਂ ਚਾਹੇ ਤੁਸੀਂ ਯੁੱਧ ਨਸ਼ਾ ਵਿਰੋਧੀ ਗੱਲ ਕਰ ਲਓ, ਇਹ ਸਰਕਾਰ ਸਾਡੀ ਦੀ ਬਹੁਤ ਵੱਡੀ ਅਚੀਵਮੈਂਟ ਹੈ। ਔਰ ਉਹਦੇ ਨਾਲ ਦੇ ਨਾਲ ਜਿਹੜੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਜਿਹੜੇ ਲਿੰਕ ਰੋਡਸ ਜਿਹੜੇ ਆ, ਉਹ ਉਹਨਾਂ ਦੇ ਕੰਮ ਜਿਹੜੇ ਸ਼ੁਰੂ ਹੋ ਗਏ ਆ ਔਰ ਮੇ ਬੀ ਮੈਨੂੰ ਲੱਗਦਾ ਕਿ ਫਰਵਰੀ ਤੱਕ ਉਹ ਵੀ ਸਾਰੇ ਕੰਮ ਬਣ ਕੇ ਜਿਹੜੇ ਰੋਡਸ ਬਣ ਕੇ ਕੰਪਲੀਟ ਹੋ ਜਾਣਗੇ, ਕਿਉਂਕਿ ਟੈਂਡਰ ਲੱਗ ਚੁੱਕੇ ਆ। ਉਹ ਵੀ ਸਾਡੀ ਬਹੁਤ ਵੱਡੀ ਅਚੀਵਮੈਂਟ ਆ। ਔਰ ਉਹਦੇ ਨਾਲ ਦੇ ਨਾਲ ਜੇ ਅਸੀਂ ਆਪਣੇ ਲੋਕਲ ਜਿਹੜੇ ਬਲਾਕ ਤਲਵਾੜਾ ਦੇ ਸਕੂਲਸ ਦੀ ਗੱਲ ਕਰੀਏ, ਉਹਦੇ ਵਿੱਚ ਵੀ ਜਿਹੜੀ ਆ ਬੇ ਮਤਲਬ ਬਹੁਤ ਵਧੀਆ ਲੋ ਮਤਲਬ ਕਿ ਚਾਰ ਦੀਵਾਰੀਆਂ ਹੀ ਨਹੀਂ ਸੀਗੀਆਂ ਕਈ ਸਕੂਲਾਂ ਨੂੰ। ਤੇ ਮੈਂ ਆਪਣੇ ਜੇ ਆਪਣੇ ਤਲਵਾੜੇ ਦੀ ਗੱਲ ਹੀ ਕਰਾਂ, ਮੈਂ ਆਪਣੇ ਪਿੰਡਾਂ ਦੀ ਪਿੰਡਾਂ ਦੀ ਗੱਲ ਤਾਂ ਕਰੂੰਗਾ, ਤਲਵਾੜੇ ਦੀ ਗੱਲ ਹੀ ਕਰਾਂ, ਸਾਡੇ ਤਲਵਾੜੇ ਬੁਆਏ ਸਕੂਲ ਉੱਨੀ ਸੌ ਬਾਹਠ ਦਾ ਬਣਿਆ ਆ ਤੇ ਮੈਨੂੰ ਲੱਗਦਾ ਉੱਨੀ ਸੌ ਬਾਹਠ ਤੋਂ ਬਾਅਦ ਪਹਿਲੀ ਵਾਰੀ ਚਾਰ ਦੀਵਾਰੀ ਹੋਈ ਉਹਦੀ। ਇੱਦਾਂ ਹੀ ਆਪਣੇ ਜੇ ਮੈਂ ਪਿੰਡਾਂ ਦੀ ਗੱਲ ਕਰਾਂ, ਪਿੰਡਾਂ ਦੇ ਵਿੱਚ ਵੀ ਚਾਹੇ ਤੁਸੀਂ ਜਿੰਨੇ ਮਰਜ਼ੀ ਸਕੂਲ ਲੈ ਲਓ ਪਿੰਡਾਂ ਦੇ, ਹਰ ਇੱਕ ਸਕੂਲ, ਚਾਹੇ ਮੰਗੂ ਮੇਰੇ ਦਾ ਸਕੂਲ ਲੈ ਲਓ, ਭਲਾੜ ਦਾ ਸਕੂਲ ਲੈ ਲਓ, ਭੋਲ ਦਾ ਸਕੂਲ ਲੈ ਲਓ, ਹਰੇਕ ਜਿਹੜੇ ਸਕੂਲਸ ਦੇ ਵਿੱਚ ਵਧੀਆ ਇਨਫਰਾਸਟ੍ਰਕਚਰ ਔਰ ਪਲੱਸ ਜਿਹੜੀ ਹੈ ਚਾਰ ਦੀਵਾਰੀਆਂ ਔਰ ਸਿਕਿਉਰਿਟੀ ਗਾਰਡ ਰੱਖ ਹੋ ਗਏ। ਅੱਜ ਤੱਕ ਜਿਹੜੇ ਕੰਮ ਨਹੀਂ ਹੋਏ ਸੀਗੇ ਉਹ ਕੰਮ ਹੋ ਰਹੇ ਆ ਔਰ ਬੱਚਿਆਂ ਨੂੰ ਬਹਿਣ ਲਈ ਵਧੀਆ ਜਿਹੜੇ ਡੈਸਕ, ਚਾਹੇ ਤੁਸੀਂ ਪ੍ਰੋਜੈਕਟਰ ਲੈ ਲਓ, ਮਤਲਬ ਬਹੁਤ ਵਧੀਆ ਕੰਮ ਜਿਹੜੇ ਆ ਸਾਡੀ ਸਰਕਾਰ ਨੇ ਜਿਹੜਾ ਆ ਇਸ ਮਤਲਬ ਐਜੂਕੇਸ਼ਨ ਦੇ ਮਾਮਲੇ 'ਚ ਕੀਤੇ ਆ।
ਵਿਕਰਾਂਤ ਜੀ, ਤੁਹਾਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਬਲਾਕ ਤਲਵਾੜਾ ਦਾ ਤੁਹਾਨੂੰ ਇੰਚਾਰਜ ਲਾਇਆ, ਹੁਣ ਬਲਾਕ ਤਲਵਾੜਾ ਦੇ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਲਵਾੜਾ, ਬਲਾਕ ਤਲਵਾੜਾ ਦੇ ਜਿੰਨੇ ਵੀ ਜਿਹੜੇ ਮੇਰੇ ਭੈਣ ਭਰਾ, ਸਾਰੇ ਮਾਂ ਬਜ਼ੁਰਗ ਜਿੰਨੇ ਵੀ ਹੈਗੇ ਆ, ਮੈਂ ਉਹਨਾਂ ਨੂੰ ਸਿਰਫ ਇੰਨੀ ਗੱਲ ਕਹਿਣਾ ਚਾਹੂੰਗਾ ਕਿ ਅ, ਆਮ ਆਦਮੀ ਪਾਰਟੀ ਪਹਿਲੀ ਵਾਰ ਬਲਾਕ ਸੰਮਤੀ ਦਾ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਲੜ ਰਹੀ ਹੈ ਤੇ ਇਹ ਇਲੈਕਸ਼ਨ ਅ, ਜਿਹੜੇ ਆ ਤੁਸੀਂ ਐਮਐਲਏ ਕਰਮਵੀਰ ਘੁੰਮਣ ਦੀ ਜਿਹੜੀ ਹੈ ਪੌਣੇ ਚਾਰ ਸਾਲ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਅ, ਜ਼ਰੂਰ ਅ, ਆਮ ਆਦਮੀ ਪਾਰਟੀ ਨੂੰ ਵੋਟ ਪਾਈਓ। ਔਰ ਜਿਹੜਾ ਐਮਐਲਏ ਮਤਲਬ ਕਿ ਜਿਹੜਾ ਚਾਰ ਚਾਰ ਵਜੇ ਉੱਠ ਕੇ ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਜਿਹੜਾ ਆ ਲੋਕਾਂ ਦੀ ਸੇਵਾ ਵਿੱਚ ਹਾਜ਼ਰ ਹੈ, ਤਾਂ ਮੈਂ ਸਿਰਫ ਇਹੀ ਰਿਕੁਐਸਟ ਕਰੂੰਗਾ ਕਿ ਜ਼ਰੂਰ ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡੇ ਕੈਂਡੀਡੇਟਸ ਜਿਹੜੇ ਆ, ਜਿਹੜੇ ਇੰਨੀ ਮਿਹਨਤ ਕਰ ਰਹੇ ਆ ਔਰ ਲੋਕਾਂ ਦੇ ਵਿੱਚ ਹਾਜ਼ਰ ਰਹਿੰਦੇ ਆ, ਉਹਨਾਂ ਨੂੰ ਦੇਖਦੇ ਹੋਏ ਜ਼ਰੂਰ ਆਮ ਆਦਮੀ ਪਾਰਟੀ ਨੂੰ ਵੋਟ ਪਾਇਓ ਔਰ ਤਾਂ ਕਿ ਜਿਹੜਾ ਆ ਆਪਾਂ ਤੁਹਾਨੂੰ ਸਹੀ ਮਾਇਨੇ ਅਰਥਾਂ ਦੇ ਵਿੱਚ ਜਿਹੜਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੈਲਿਊ ਸਮਝਾ ਸਕੀਏ ਕਿ ਉਹਨਾਂ ਦੀ ਵੈਲਿਊ ਕੀ ਹੈ ਔਰ ਕੀ ਕੀ ਕਰ ਸਕਦੇ ਆ।
ਗੱਲਬਾਤ ਕੀਤੀ ਹੈ ਵਿਕਰਾਂਤ ਹੋਣਾਂ ਨਾਲ, ਜਿਨ੍ਹਾਂ ਨੂੰ ਬਲਾਕ ਤਲਵਾੜੇ ਦਾ ਇੰਚਾਰਜ ਬਣਾਇਆ ਗਿਆ ਔਰ ਇਹਨਾਂ ਵੱਲੋਂ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਕੰਮਾਂ ਦਾ ਇਹ ਵੇਰਵਾ ਦਿੱਤਾ ਗਿਆ। ਉਹਨਾਂ ਨੇ ਕਿਹਾ ਵੀ ਤਨੋਂ ਮਨੋਂ ਅਸੀਂ ਮਿਹਨਤ ਕਰਕੇ ਜਿਹੜੀ ਸੀਟਾਂ ਗਈਆਂ ਇਹ ਅਸੀਂ ਇਹ ਜਿੱਤਾਂਗੇ।